ਦੋਸਤੋ ਅੱਜ ਮੈਂ ਤੁਹਾਡੇ ਨਾਲ ਚਰਚਾ ਕਰਨਾ ਚਾਹੁੰਦਾ ਜਿਹੜੀਆਂ 8 ਲੋਕ ਸਭਾ ਦੀਆਂ ਸੀਟਸ ਕੱਲ ਆਮ ਆਦਮੀ ਪਾਰਟੀ ਨੇ ਅਨਾਉਂਸ ਕੀਤੀਆਂ ਹਾਲਾਂਕਿ ਟਿਕਟਸ ਦੇਣੀਆਂ ਸੀਟਾਂ ਦੇਣੀਆਂ ਹਰ ਪਾਰਟੀ ਦਾ ਆਪਣਾ ਅਧਿਕਾਰ ਖੇਤਰ ਆ ਪਰੰਤੂ ਜੇ ਆਪਾਂ 8 ਟਿਕਟਾਂ ਨੂੰ ਐਨਾਲਾਈਜ਼ ਕਰੀਏ ਉਹਦੇ ਵਿੱਚ ਦੋ ਤਾਂ तितਲੀਆਂ ਨੇ ਇਹ तितਲੀ ਸ਼ਬਦ ਮੈਂ ਭਗਵੰਤ ਮਾਨ ਦਾ ਹੀ ਵਰਤਿਆ ਕਿ ਮੇਰਾ ਯਾਰ तितਲੀਆਂ ਵਰਗਾ ਕਦੀ ਕਿਸ ਫੁੱਲ ਤੇ ਕਦੀ ਕਿਸ ਫੁੱਲ ਤੇ ਮਤਲਬ ਇਹਨਾਂ ਨੂੰ Uh, 2014 ਤੋਂ ਲੈ ਕੇ ਹੁਣ ਤੱਕ 10 ਸਾਲਾਂ ਦੇ ਵਿੱਚ ਆਪਣਾ ਕੋਈ ਯੋਗ ਉਮੀਦਵਾਰ ਨਹੀਂ ਲਾਪੇ ਤਾਂ ਦੂਜੀਆਂ ਪਾਰਟੀਆਂ ਤੋਂ ਉਮੀਦ ਉਮੀਦਵਾਰ ਪੁੱਟ-ਪੁੱਟ ਕੇ ਉਹਨਾਂ ਦੀ ਡਿਫੈਕਸ਼ਨ ਕਰਾ-ਕਰਕੇ ਇਹ तितਲੀਆਂ ਪੇਸ਼ ਕਰ ਰਹੇ ਨੇ। ਜਲੰਧਰ ਲੋਕ ਸਭਾ ਵਿੱਚ ਯਾਦ ਰਹੇ ਕਿ ਜੋ ਜਿਮਨੀ ਚੋਣ ਹੋਈ ਸੀ ਉਦੋਂ ਵੀ ਇਹਨਾਂ ਨੇ ਕਾਂਗਰਸ ਦੀ तितਲੀ ਪੁੱਟੀ ਸੀ। ਤੇ ਉਸ ਨੂੰ ਸਰਕਾਰੀ ਤੰਤਰ ਦੇ ਨਾਲ ਜਿਮਨੀ ਚੋਣ ਜਿੱਤ ਕੇ ਸੀ। ਲੇਕਿਨ ਜਿਹੜੇ 8 ਉਮੀਦਵਾਰ ਕੱਲ ਐਲਾਨੇ ਨੇ ਇਹਨਾਂ ਵਿੱਚ ਜਿਹੜੀਆਂ तितਲੀਆਂ ਕਾਂਗਰਸ ਦੀਆਂ ਤਾਜ਼ੀਆਂ ਪੁੱਤ ਕੇ ਲਿਆ ਕੇ ਖੜੀਆਂ ਕਰਦੀਆਂ ਇੱਕ ਤਾਂ ਇਹ ਵਿਸ਼ਾ ਜਦੋਂ ਮੈਂ ਤੁਹਾਡ ਨਾਲ ਗੱਲ ਕਰ ਰਿਹਾ ਹੁਣੇ-ਹੁਣੇ ਖਬਰ ਆਈ ਆ ਕਿ ਸਾਡਾ ਇੱਕ ਇੱਕ तितਲੀ ਹੋਰ ਪੁੱਤਲੀ ਕਾਂਗਰਸ ਦੀ ਡਾਕਟਰ ਰਾਜਕੁਮਾਰ ਚੱਪੇਵਾਲ ਜਿਹੜਾ ਡਿਪਟੀ ਲੀਡਰ ਪੰਜਾਬ ਵਿਧਾਨ ਸਭਾ ਚ ਐਮ ਐਲ ਏ ਹਲਕਾ ਚੱਪੇਵਾਲ ਤੋਂ ਉਹਨੂੰ ਲਿਆਂਦਾ ਤੇ ਨਾਲ ਹੀ ਅਨਾਉਂਸ ਕਰਤਾ ਕਿ ਇਹ ਸਾਡਾ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਉਮੀਦਵਾਰ ਹੋਵੇਗਾ ਤਿੰਨ तितਲੀਆਂ ਹੋ ਗਈਆਂ ਤਾਜ਼ੀਆਂ ਇਸ ਸਿਲੈਕਸ਼ਨ ਚ ਚੌਥੀ ਰਿੰਕੂ ਤਾਂ ਅੱਗੇ ਆ ਜੋ ਤੁਸੀਂ ਇਹਨਾਂ ਨੇ ਇੱਕ ਕਮੀਡੀਅਨ ਜਿਹੜਾ ਕਰਮਜੀਤ ਅਨਮੋਲ કે ਕੁਝ ਇਸ ਤਰ੍ਹਾਂ ਨਾਮ ਹੈਗਾ ਉਹਨਾਂ ਦਾ ਉਹ ਠੀਕ ਹੈ ਅੱਛਾ ਕਲਾਕਾਰ ਆ ਸਾਡਾ ਕੋਈ ਗੱਲ ਨਹੀਂ ਹੈਗੀ ਲੇਕਿਨ ਕਲਾਕਾਰਾਂ ਦੀ ਆਉਟਪੁੱਟ ਕੀ ਹੈ ਦੀ ਪੰਜਾਬ ਦੀ ਰਾਜਨੀਤੀ ਸਨੀ ਦਿਓਰ ਨੇ ਉਹ ਹਸ਼ਰ ਕੀਤਾ ਸਾਡੇ ਪੰਜਾਬ ਦਾ ਮਾਫ ਕਰਨਾ ਚਾਹੁੰਦਾ ਲੱਗਾ ਭਗਵੰਤ ਮਾਨ ਦੀ ਜਿਹੜੀ ਸਾਥ ਦੇ ਜਿਹੜੀ ਉਸ ਦੀ ਇੱਕ ਦੂਜਿਆਂ ਨੂੰ ਟਿਚਰਾ ਕਰਨ ਦੀ ਬਹੁਤ ਛੋਟੇ ਪੱਦਰ ਦੀ ਇੱਕ ਜਿੱਦਾ ਗਲੀ ਲੈਵਲ ਦੀ ਮੁਹੱਲਾ ਲੈਵਲ ਦੀ ਜਿਹੜੀ ਉਹ ਰਾਜਨੀਤੀ ਵਿਧਾਨ ਸਭਾ ਦੇ ਵਿੱਚ ਚੱਲਾਈ ਨਾ ਤਿਤਲੀਆਂ ਦਾ ਸ਼ਬਦ ਭਗਵੰਤ ਮਾਨ ਸਿੰਘ ਜੀ ਤੁਸੀਂ ਕੱਢਿਆ ਸੀਗਾ ਹੁਣ ਟੁੱਕ ਗਿਆ ਤੁਹਾਡੇ ਉੱਤੇ ਤਾਂ ਜੀ ਲਿਸਟ ਵਿੱਚ ਤੁਸੀਂ ਤਿੰਨ ਤਿਤਲੀਆਂ ਲੈ ਆਂਦੀਆਂ ਨੇ ਤਿੰਨ ਹੋ ਗਈਆਂ ਤੁਹਾਡੀਆਂ ਤੇ ਚੌਥਾ ਹੋ ਗਿਆ ਤੁਹਾਡਾ ਕਮੇਡੀਅਨ ਔਰਮੈਂ ਮੈਂ ਇੰਟਰਵਿਊ ਸੁਣ ਰਿਹਾ ਸੀ ਉਹ ਕਹਿੰਦਾ ਜੀ ਮੈਂ ਆਪਣਾ ਹਲੇ ਸਾਰਾ ਕੰਮ ਕਾਰ ਕੋਸਟਪੋਨ ਕੀਤਾ ਮੈਂ ਡੇਟਾ ਪੋਸਟਪੋਨ ਕਰਦੇ ਆ ਤਾਂ ਮੋਲੋ ਕਲਾਕਾਰੀ ਨਹੀਂ ਛੱਡੇਗਾ ਨਾ ਉਹ ਆਪਣੀ ਫਿਲਮਾਂ ਆਪਣੇ ਗੀਤ ਸੰਗੀਤ ਉਹਦਾ ਕਮਾਈ ਦਾ ਸਾਧਨ ਹੈਗਾ ਵਾ ਅਫਤਤੋਂ ਸੇਮ ਸਿਚੁਏਸ਼ਨ ਚ ਆ ਜਾਣਗੇ ਇੱਕ ਤਾਂ ਹੋ ਗਿਆ ਜੀ ਇਹ ਕਮੇਟੀ ਨੇ ਪੰਜ ਸਿਟਿੰਗ ਸਿਟਿੰਗ ਮਿਨਿਸਟਰ ਤੁਸੀਂ ਅੰਦਾਜ਼ਾ ਲਾ ਲਓ ਕਿ ਐ ਐਮ ਐਲ اے ਵੀ ਇਹੀ ਬੰਦੇ ਕੁਲਦੀਪ ਢਾਲੀਵਾਲ ਔਰ ਮੀਥੇਰ ਤੇ ਲਾਲਜੀਤ ਭੁੱਲਰ ਐਮ ਐਲ اے ਵੀ ਇਹਨਾਂ ਨੂੰ ਬਣਾਇਆ ਗਿਆ ਫਿਰ ਮਿਨਿਸਟਰ ਇਹਨਾਂ ਨੂੰ ਬਣਾਇਆ ਗਿਆ ਤੇ ਹੁਣ ਲੋਕ ਸਭਾ ਦੇ ਵਿੱਚ ਵੀ ਇਹ ਉਮੀਦਵਾਰ ਹੋਣਗੇ ਤੋਂ ਮੇਰਾ ਸਵਾਲ ਸਾਡੇ ਸਤਕਾਰਯੋਗ ਆਮ ਆਦਮੀ ਪਾਰਟੀ ਦੇ ਜਜ਼ਬਤੀ ਇਮੋਸ਼ਨਲ ਸੈਂਟੀਮੈਂਟਲ ਵੋਲੰਟੀਅਰਸ ਨਾ ਕਿਉਂਕਿ ਮੈਂ ਕੰਮ ਕੀਤਾ ਨਾ ਨਾ ਦਾ ਮੈਨੂੰ ਪਤਾ ਹੈ ਨਾ ਬਹੁਤ ਅੱਛੇ ਲੋਕ ਵੀ ਹੈਗੇ ਨੇ ਯਾਨੀ ਕਿ ਸਾਰੇ ਭੇਡਾਂ ਨੇ ਸਾਰੇ ਸੋਸ਼ਲ ਮੀਡੀਆ ਤੇ ਆਣ ਕੇ ਲੜ ਰਹੇ ਨੇ ਗਾਣਾ ਕੱਢ ਰਹੇ ਨੇ ਉਹ ਵੀ ਵਰਗੇ ਗਾਇਕ ਉਹ ਤਾਂ ਹੈਗਾ ਬਿਲਕੁਲ ਅੰਧਪਗਤ ਲੇਕਿਨ ਬਹੁਤ ਸਾਰੇ ਅੱਛੇ ਜੱਜਾਂ ਨੇ ਆਪਣੇ ਕੰਮਕਾਰ ਛੱਡੇ ਜਿਨ੍ਹਾਂ ਨੇ ਖੇਤੀਆਂ ਛੱਡੀਆਂ ਜਿਨ੍ਹਾਂ ਨੇ ਤੇਆਂ ਨੇ ਆਪਣੀ ਸਿਟੀਜ਼ਨਸ਼ਿਪ ਛੱਡੀ ਪੰਜਾਬ ਚ ਆਏ ਇਹਨਾਂ ਨੇ ਬਹੁਤ ਮਿਹਨਤ ਕੀਤੀ ਬਸਤੇ ਚੱਕੇ ਦਰیاں ਵਛਾਈਆਂ ਪਰਚੇ ਦਰਜ ਕਰਾਏ ਪਿੰਡ ਚ ਦੁਸ਼ਮਣੀ ਪਾਲੀ ਉਹ ਕਿੱਥੇ ਨੇ ਤੁਸੀਂ ਮੈਂ ਤੁਹਾਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਹਾਡੀ ਵਾਰੀ ਕਿਦਾਂ ਆਵੇਗੀ ਮਤਲਬ ਤਿਤਲੀਆਂ ਦੀ ਵਾਰੀ ਆਵੇਗੀ ਰਿੰਕੂ ਦੀ ਫਿਰ ਆਪਣੇ ਤੁਹਾਡੇ ਹੁਣੇ ਤਾਜ਼ੇ ਰਾਜਕੁਮਾਰ ਚੱਪੇਵਾਲ ਦੀ ਪਹਿਲਾਂ ਤਿਤਲੀਆਂ ਦੀ ਵਾਰੀ ਆਵੇਗੀ ਡਿਫੈਕਟਰਸ ਦੀ ਵਾਰੀ ਆਵੇਗੀ ਤੇ ਫਿਰ ਉਸ ਬਾਅਦ ਮੰਤਰੀਆਂ ਦੀ ਆਵੇਗੀ ਤੇ ਫਿਰ ਜਾ ਕੇ ਉਹ ਸੋਚਣਗੇ ਕੋਈ ਆਮ ਆਦਮੀ ਹੁਣ ਆਜੋ ਪਿੱਛੇ ਆਮ ਆਦਮੀ ਪਾਰਟੀ ਦਾ ਆਈਡੀਓਲੋਜੀ ਕੀ ਹੈ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੋ ਅੰਨਾ ਹਜ਼ਾਰੇ ਮੂਵਮੈਂਟ ਚੋਂ ਪੈਦਾ ਹੋਏ ਉੱਥੇ ਉਹਨਾਂ ਨੇ ਗੱਲ ਫੈਦਾ ਕੀਤਾ ਕਿ ਅਸੀਂ ਤਾਂ ਯਾਰ ਇੱਕ ਸਧਾਰਨ ਬੰਦਿਆਂ ਦੀ ਪਾਰਟੀ ਬਣ ਕੇ ਚੱਲਾਂਗੇ ਆਮ ਜਿਹੇ ਬੰਦੇ ਲਿਆਇਆ ਕਰਾਂਗੇ ਅਸੀਂ ਵੀਆਈਪੀ ਕਲਚਰ ਸ਼ਾਨ ਕਰਾਂਗੇ ਅਸੀਂ ਗੱਡੀਆਂ ਮੋਟਰਾ ਨਹੀਂ ਲਵਾਵਾਂਗੇ ਅਸੀਂ ਘਰ ਕੋਠੀਆਂ ਨਹੀਂ ਲਵਾਵਾਂਗੇ ਅਸੀਂ ਸਿਕਿਉਰਿਟੀ ਗਾਰਡ ਨਹੀਂ ਲਵਾਵਾਂਗੇ ਪਹਿਲਾਂ ਤਾਂ ਰਜਕਿਤ ਹੋ ਗਿਆ ਅੱਜ ਅਰਵਿੰਦ ਕੇਜਰੀਵਾਲ ਕੋਲ 2 ਜੈਡ ਪਲੱਸ ਸਿਕਿਉਰਿਟੀਆਂ ਹੈ ਇੱਕ ਨੈਸ਼ਨਲ ਲੈਵਲ ਤੇ ਇੱਕ ਪੰਜਾਬ ਦੇ ਕਮਾਂਡੋ ਤੋਂ 2-2 ਕਰੋੜ ਦੀਆਂ ਗੱਡੀਆਂ ਤੇ ਚੜ ਰਹੇ ਨੇ ਔਰ ਪੰਜਾਬ ਦੇ ਵਿੱਚ ਭਗਵੰਤ ਮਾਲ ਦੇ ਕੋਲ 1000 ਤੋਂ ਉੱਤੇ ਸਿਕਿਉਰਿਟੀ ਪੈਰਾਫਨੀ ਜਾਇਆ ਉਹਦੀ ਮਾਤਾ ਜੀ ਕੋਲ ਅਲੱਗ ਨੇ ਉਹਦੀ ਭੈਣ ਜੀ ਕੋਲ ਅਲੱਗ ਨੇ ਉਹਦੀ ਜਿਹੜੀ ਘਰੋਂ ਹੈਗੀ ਬੀਬੀ ਡਾਕਟਰ ਗੁਰਪ੍ਰੀਤ ਕੌਰ ਉਹਦੇ ਕੋਲ ਅਲੱਗ ਨੇ ਤੇ ਇਹਦੇ ਕੋਲ ਇੰਨੀ ਸ਼ਾਨੋ ਸ਼ੌਕਤ ਹੈ ਜਦੋਂ ਕਿ ਤੇ ਜਾਂਦੇ ਨੇ ਸਾਰਾ ਸ਼ਹਿਰ ਬੰਦ ਕਰ ਦਿੰਦੇ ਨੇ ਕਰਫਿਊ ਲਾ ਦਿੰਦੇ ਨੇ 144 ਲਾ ਦਿੰਦੇ ਨੇ ਕੱਲ ਤੁਸੀਂ ਦੇਖਿਆ ਸਾਰੇ ਜਦੋਂ ਗਏ ਨੇ ਕਿਸੇ ਡਿਸਟ੍ਰਿਕਟ ਹੈੱਡਕੁਆਰਟਰ ਦੇ ਉੱਤੇ ਸ਼ਫਰੀਦਕੋਟ ਸਿਗਰ ਤੇ ਸਾਡੇ ਪੱਤਰਕਾਰਾਂ ਨੇ ਜਿਹੜੇ ਆਰਗੈਨਿਕ ਵੀਡੀਓ ਉਹਨਾਂ ਨੇ ਦਿਖਾ ਦਿੱਤਾ ਸਾਰਾ ਕੁਝ ਮਤਲਬ ਰੱਜ ਕੇ ਧਜੀਆਂ ਉਡਾਈਆਂ ਆਪਣੇ ਹੀ ਉਸ ਵੀਆਈਪੀ ਕਲਚਰ ਦੇ ਵਹਿ ਦੇ ਦੀਆਂ ਗੱਡੀਆਂ ਮੋਟਰਾਂ ਦੀਆਂ ਕੂਟੀਆਂ ਕਾਰਾਂ ਦੀਆਂ ਇੰਨਾ ਤਾਂ ਸਾਨੂੰ ਸ਼ੌਕਤ ਹੈ ਜਿੰਨਾ ਮਰਜੀ ਕਹੀਂ ਚਲੋ ਕੈਪਟਨ ਅਮਰਿੰਦਰ ਸਿੰਘ ਜਿਹੜਾ ਅਸਲ ਰਜਵਾੜਾ ਸੀਗਾ ਜਾਂ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਜਿਹੜੇ ਅਰਸੇ ਤੋਂ ਰਾਜਨੀਤੀ ਸੀਗਾ ਇੰਨਾ ਤਾਂ ਇੰਨੀ ਸਾਨੂੰ ਸ਼ੌਕਤ ਇੰਨਾ ਤਾਂ ਨੰਗਾ ਨਾਚ ਵੀਆਈਪੀ ਕਲਚਰ ਦਾ ਉਹਨਾਂ ਨੇ ਨਹੀਂ ਕੀਤਾ ਜੋ ਹੁਣ ਇਹ ਪਖੋਤੀ ਸੋ ਕਾਲਡ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਪਹਿਲਾਂ ਉਹ ਥੋੜਿਆ ਰੱਜ ਕੇ ਇਹਨਾਂ ਨੇ ਕਲਚਰ ਫਿਰ ਕਹਿੰਦੇ ਸੀ ਜੀ ਅਸੀਂ ਤਾਂ ਬਿਲਕੁਲ ਦਰਿਆ ਮਛਾਉਣ ਵਾਲੇ ਬਿਲਕੁਲ ਸਾਦੇ ਜਿਹੇ ਬੰਦੇ ਰੇੜੀਆਂ ਵਾਲੇ ਪੈਂਚਰਾਂ ਵਾਲੇ ਲੈ ਕੇ ਆਇਆ ਕਰਾਂਗੇ ਕਿੱਥੇ ਨੇ ਪੈਂਚਰਾਂ ਵਾਲੇ ਭਗਵੰਤ ਸਿੰਘ ਮਾਨ ਜਿਹੜੀ ਅੱਠ ਆਪਣੀਆਂ ਲਿਸਟ ਜਾਰੀ ਹੋਈ ਆ ਉਹਨਾਂ ਚ ਕਿਹੜਾ ਪੈਂਚਰ ਵਾਲਾ ਵਾ ਕਿਹੜਾ ਆਮ ਆਦਮੀ ਕਿਹੜਾ ਸਾਦਾ ਕਿਸਾਨ ਹੈ ਕਿਹੜਾ ਦੁਕਾਨਦਾਰ ਹੈ ਕਿਹੜਾ ਵਰਗ ਦੇ ਲੋਕਾਂ ਨੂੰ ਤੁਸੀਂ ਟਿੱਕਾ ਦਿੱਤੀ ਹੈ ਕਦੀ ਛਾਫਾ ਦੇ ਇੱਥੇ ਬਸ ਨਹੀਂ ਹੁਣ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਪੰਜਾਬ ਚ ਕਹਿੰਦੇ ਜੇ ਅਸੀਂ ਰੰਗਲਾ ਪੰਜਾਬ ਕਰ ਦਿੱਤਾ ਕਿ ਐਨਐਸਸੀ ਲਾ ਕੇ ਆਪਣੇ ਹੀ ਨੌਜਵਾਨਾਂ ਨੂੰ ਦਿਬਰੂਗੜ੍ਹ ਭੇਜ ਕੇ ਅਸਾਮ ਭੇਜ ਕੇ ਉਹਨਾਂ ਦੀ ਨਸਲ ਕੁਸ਼ੀ ਕਰਕੇ ਬੀਜੇਪੀ ਦੇ ਇੱਕ ਬੀਜੇਪੀ ਨੂੰ ਪਲੇਟ ਵਿੱਚ ਰੱਖ ਕੇ ਕਿ ਇਸ ਨੂੰ ਰੰਗਲਾ ਪੰਜਾਬ ਕਹਿੰਦੇ ਨੇ ਅੱਜ ਉਹ ਸਾਰਾ ਪਰਿਵਾਰ ਅਮਰਿਤਪਾਲ ਸਿੰਘ ਭਾਈ ਅਮਰਿਤਪਾਲ ਸਿੰਘ ਖਾਲਸਾ ਔਰ ਬੁੱਕਣਵਾਲ ਗੁਰਮੀਤ ਸਿੰਘ ਭਾਈ ਗੁਰਮੀਤ ਸਿੰਘ ਬੁੱਕਣਵਾਲ ਦੀ ਮਾਤਾ ਸਮੇਤ 50 ਬੰਦੇ ਉਹ ਹੜਤਾਲ ਤੇ ਜੇਲ੍ਹ ਦੇ ਅੰਦਰ ਤੇ ਬਾਹਰ ਉਹਨਾਂ ਦੀਆਂ ਔਰਤਾਂ ਬੈਠੀਆਂ ਹੋਣੇ ਉਹਨਾਂ ਦੀ ਜਾਨ ਨਿਕਲ ਰਹੀ ਆ ਤਾਕਤਵਾਂ ਨੂੰ ਕੋਈ ਫਰਕ ਨਹੀਂ ਪੈਂਦਾ ਉਹੀ ਪਿਚਚਰਾ ਉਹੀ ਗੱਲਾਂ ਤੇ ਮਨਪ੍ਰੀਤ ਜਿਹੜਾ ਹੈ ਕੱਲ ਮੈਂ ਪਿਚਚਰਾ ਤੇ ਮੌਤ ਮੋੜੇ ਖੜੀ ਮਨਪ੍ਰੀਤ ਦੇ ਮੁਤਲਕ ਇਹਦਾ ਕਿ ਉਹ ਕਹਿੰਦੇ ਹਾਰਟ ਦਾ ਇਸ਼ੂ ਆਇਆ ਮਤਲਬ ਕਿ ਇਸ ਲੈਵਲ ਤੱਕ ਆਦਮੀ ਡਿੱਗ ਸਕਦਾ ਹੈ ਜਿ ਕਿਸ ਨੂੰ ਆਈ ਗਿਆ ਕੋ ਹਾਰਟ ਦਾ ਇਸ਼ੂ ਕਾਨੂੰ ਕਿਸੇ ਨੂੰ ਵੀ ਆ ਸਕਦਾ ਭਗਵਾਨ ਨੂੰ ਵੀ ਆ ਸਕਦਾ ਵਾ ਤੇ ਆਪਾਂ ਹਾਰਟ ਦਾ ਕਿਸੇ ਨੂੰ ਪ੍ਰੋਬਲਮ ਹਾਰਟ ਅਟੈਕ ਹੋਵੇ ਜਾਂ ਉਹਦੇ ਸਟੈਂਟ ਪੈਂਟ ਆਪਾਂ ਇਹਦੇ ਤੇ ਵੀ ਮਜ਼ਾਕ ਕਰਨਾ ਕਿਸੇ ਦਾ ਆ ਐਨਸੇ ਲਾ ਕੇ ਜਿਹੜਾ ਇਹਨਾਂ ਨੇ ਸਾਡੇ ਨਾਲ ਧਰੋ ਕਮਾਇਆ ਸਿੱਖਾਂ ਦੇ ਨਾਲ ਇਹਦਾ ਜਵਾਬ ਇਸ ਕਚਹਿਰੀ ਦੇ ਵਿੱਚ ਇਹਨਾਂ ਨੂੰ ਦੇਣਾ ਪਵੇਗਾ ਬੰਦੀ ਸਿੰਘਾਂ ਦਾ ਮੋਰਚਾ ਲੱਗਾ ਮੋਹੱਲੀ ਦੇ ਵਿੱਚ ਅਰਸੇ ਤੋਂ ਬੈਠੇ ਹੋਏ ਨੇ ਜਿਹੜੀਆਂ ਸਜ਼ਾਵਾਂ ਕੰਪਲੀਟ ਕਰ ਚੁੱਕੇ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੂਲਰ ਦਾ ਕੇਸ ਇਹਨਾਂ ਦੇ ਕੋਲ ਦਿੱਲੀ ਦੀ ਮੁੱਖ ਮੰਤਰੀ ਦੇ ਟੇਬਲ ਦੇ ਉੱਤੇ ਪਿਆ ਨਾਥਿੰਗ ਐਟ 올 ਉਹਨਾਂ ਦੀ ਪਰਵਾਹ ਹੀ ਨਹੀਂ ਕੀਤੀ ਕਿ ਬੰਦੀ ਸਿੰਘ ਵੀ ਕੋਈ ਚੀਜ਼ ਹੈਗੇ ਨੇ ਉਹ ਸਜ਼ਾਵਾਂ ਕਰ ਚੁੱਕੇ ਨੇ ਕਟਪੂਰੀਆਂ ਇਹਦਾ ਫਰਜ਼ ਬਣਦਾ ਸੀ ਕਿ ਮੈਂ ਬੀਜੇਪੀ ਦੇ ਨਾਲ ਉਹਨਾਂ ਦੀ ਗੱਲ ਪ੍ਰਾਈਮ ਮਿਨਿਸਟਰ ਤੇ ਅਮਿਤ ਸ਼ਾਹ ਦੇ ਨਾਲ ਚੱਕਾਂ ਕਿਸਾਨੀ ਅੰਦੋਲਨ ਹੋ ਰਿਹਾ ਇੱਕ ਪਾਸੇ ਸਾਡੇ ਪੰਜਾਬ ਦੇ ਕੱਜਰ ਦਰਿਆ ਦੇ ਪੁਲ ਦੇ ਉੱਤੇ ਸਾਡੀ ਟੈਰਿਟਰੀ ਦੇ ਅੰਦਰ ਵੜ ਕੇ ਮਤਲਬ ਸਾਡੇ ਸੂਬੇ ਦੇ ਵਿੱਚ ਡਾਕਾ ਮਾਰ ਕੇ ਹਰਿਆਣਾ ਪੁਲਿਸ ਨੇ ਉੱਥੋਂ ਡਰੋਨਾ ਰਾਹੀਂ ਸਾਡੇ ਟੇਰ ਗੈਸ ਛੱਡ ਕੇ ਤੇ ਸਾਡੇ ਕਿਸਾਨ ਸੈਂਕੜੇ ਕਿਸਾਨ ਫੱਟੜ ਕੀਤੇ ਸੀਰੀਅਸਲੀ ਇੰਜਰ ਕੀਤੇ ਜਰਨਲਿਸਟ ਵੀ ਇੰਜਰ ਹੋਇਆ ਉਹਦੇ ਵਿੱਚ ਸਾਡੇ ਸੈਂਕੜੇ ਟਰੈਕਟਰ ਭੰਨੇ ਹਰਿਆਣਾ ਪੁਲਿਸ ਨੇ ਵੜ ਕੇ ਗੋਲੀ ਮਾਰ ਕੇ ਸ਼ੁਭਕਰਨ ਦੇ ਪਿੱਛੇ ਸਿਰ ਦੇ ਵਿੱਚ ਹਰਿਆਣਾ ਪੁਲਿਸ ਨੇ ਇੱਕ ਨੌਜਵਾਨ ਦੀ ਹੱਤਿਆ ਕਰ ਦਿੱਤੀ 10 ਨੰਬਰ ਦੇ ਫਾਇਰ ਦਰਜੇ 0 FIR ਅਣਪਛਾਤੇ ਬੰਦਿਆਂ ਦੇ ਖਿਲਾਫ ਇਹੀ ਭਗਵੰਤ ਪਾਰਲੀਮੈਂਟ ਬੋਲਦਾ ਮੈਂ ਸੁਣਿਆ ਕਿ ਕبھی ਕੋਈ ਪੁਲਿਸ ਵੀ ਅਣਪਛਾਤੀ ਹੁੰਦੀ ਹੈ ਕبھی ਪੁਲਿਸ ਦਾ ਨੰਬਰ ਹੁੰਦਾ ਹੈ ਸਰਵਿਸ ਉਸਕਾ ਰਿਵੋਲਵਰ ਦਾ ਨੰਬਰ ਹੁੰਦਾ ਉਸਕੇ ਹਥਿਆਰ ਗਿਨੇ ਹੁੰਦੇ ਉਸਕਾ ਪੁਲਿਸ ਦਾ ਰਿਕਾਰਡ ਹੁੰਦਾ ਪੁਲਿਸ ਸਟੇਸ਼ਨ ਨੇ ਕਿੰਨੀ ਗੋਲੀ ਚਲੀ ਜਦੋਂ ਬੇਬਲ ਕਲਾ ਵਿੱਚ ਦੋ ਸਿੱਖ ਮਰੇ ਸੀ ਬਾਦਲ ਦੇ ਟਾਈਮ ਦੇ ਵੇਲੇ ਉਦੋਂ ਅਣਪਛਾਤੀ ਪੁਲਿਸ ਬਹੁਤ ਮਾੜੀ ਸੀ ਤੇ ਹੁਣ ਉਹੀ ਪਰਚਾ ਅਣਪਛਾਤੀ ਪੁਲਿਸ ਤੇ ਭਗਵੰਤ ਮਾਨ ਨੇ ਕੀਤਾ ਮੈਂ ਤੁਹਾਨੂੰ ਕਿਹੜੀ ਕਿਹੜੀ ਗੱਲ ਸੁਣਾਵਾਂ ਤੇ ਕਿ ਜੀ ਮੈਂ ਤਾਂ ਵਿਧਾਨ ਸਭਾ ਚ ਆਮ ਸੌਰੀ ਟੂ ਸੇ ਮੈਂ ਸੈਸ਼ਨ اٹینڈ ਹੀ ਨਹੀਂ ਕੀਤਾ ਕਿਉਂਕਿ ਮੈਂ ਆਪਣੀ ਤੋਹੀਨ ਕਰਾਉਣ ਨਹੀਂ ਜਾਣਾ ਮੈਂ ਪੂਰਾ ਟਿਲ ਲਾ ਲਿਆ ਚਾਰ ਪੰਜ ਦਿਨ ਜਾ ਕੇ ਦੇਖ ਲਿਆ ਕਿ ਮੈਨੂੰ ਕਿਸਾਨਾਂ ਦੀ ਐਨਐਸਸੀ ਦੀ ਬੰਦੀ ਸਿੰਘਾਂ ਦੀ ਗੱਲ ਹੀ ਨਹੀਂ ਉਹਨਾਂ ਨੇ ਕਰੰਦ ਦਿੱਤੀ ਔਰ ਮੇਰਾ ਬੜਾ ਇੰਪੋਰਟੈਂਟ ਬਿਲ ਪੈਂਡਿੰਗ ਹੈ ਉੱਥੇ ਵਿਧਾਨ ਸਭਾ ਦੇਣਾ ਪਵੇਗਾ ਭਗਵਾਨ ਤੇ ਕੁਲਤਾਰ ਤੁਹਾਨੂੰ ਹਿਸਾਬ ਇੱਕ ਦਿਨ ਉਹ ਦੇਣਾ ਪੈਣਾ ਵਾ ਜਿਹੜਾ ਮੈਂ ਕਹਿ ਰਿਹਾ ਕਿ ਗੈਰ ਪੰਜਾਬੀਆਂ ਦੇ ਮੁਤਲਕ ਇੱਕ ਹਿਮਾਚਲ ਪ੍ਰਦੇਸ਼ ਦੇ ਤਰਜ ਤੇ ਗੁਜਰਾਤ ਦੀ ਤਰਜ ਤੇ ਰਾਜਸਥਾਨ ਦੀ ਤਰ੍ਹਾਂ ਤੇ ਤੇ ਹੁਣ ਉੱਤਰਾਖੰਡ ਦੀ ਤਰ੍ਹਾਂ ਇੱਕ ਕਾਨੂੰਨ ਬਣਾਓ ਕਿ ਸਾਡੇ ਪੰਜਾਬ ਦੇ ਵਿੱਚ ਬਾਹਰੋਂ ਆਣ ਕੇ ਲੋਕੀ ਸਾਡੀਆਂ ਨੌਕਰੀਆਂ ਨਾ ਹੜਪ ਲੈਣ ਸਾਡੇ ਜ਼ਮੀਨ ਦੇ ਮਾਲਕ ਨਾ ਬਣ ਜਾਣ ਇੱਕਦਮ ਸਾਡੀਆਂ ਸਾਡੇ ਵੋਟਰ ਨਾ ਬਣ ਜਾਣ ਆਉਣ ਜੀ ਸਭ ਕੇ ਕੰਮ ਕਰਨ ਪੈਸੇ ਕਮਾਉਣ ਜਾਣ ਇਹ ਸਾਰਾ ਸੁਪਿਆਂ ਦੇ ਵਿੱਚ ਪ੍ਰਾਈਮ ਮਿਨਿਸਟਰ ਦੀ ਸਟੇਟ ਵਿੱਚ ਕਾਨੂੰਨ ਬਣਿਆ ਹੋਇਆ ਔਰ ਮੀਥ ਹੈ ਕਹਿ ਰਿਹਾ ਸੀਗਾ ਮੈਂ ਸੁਣ ਰਿਹਾ ਸੀਗਾ ਕਿ ਅਨਪੜ੍ਹ ਲੋਕ ਨੇ ਜਿਹੜੇ ਕਹਿੰਦੇ ਜੀ ਅਸੀਂ ਨੌਕਰੀਆਂ ਤੋਂ ਕਿੱਦਾਂ ਰੋਕ ਸਕਦੇ ਕਿਉਂਕਿ ਸਰਕਾਰੀ ਨੌਕਰੀ ਜਦੋਂ ਐਡਵਰਟਾਈਜ਼ ਹੁੰਦੀ ਆ ਉਹਦੇ ਚ ਇਹ ਪੰਜਾਬ ਬੋਨਫਾਈਟ ਦਾ ਜਿਹੜੀ ਸ਼ਰਤ ਆ ਕੰਪਲੀਟਲੀ ਕਿ ਇੱਥੇ ਦੀ ਬਾਰਵੀਂ ਹੋਣੀ ਚਾਹੀਦੀ ਐਥੋਂ ਦਾ ਵਸਿੰਦਾ ਹੋਣਾ ਚਾਹੀਦਾ ਉਹ ਰੱਖਦੇ ਹੀ ਨਹੀਂਗੇ ਤੇ ਬਾਹਰੋਂ ਆਣ ਕੇ ਉਹ ਲੈ ਜਾਂਦੇ ਇਹਨਾਂ ਨੌਕਰੀਆਂ ਹਰਿਆਣਾ ਤੁਸੀਂ ਦੇਖੇ ਜੂਨੀਅਰ ਇੰਜੀਨੀਅਰਸ ਦੀ 164 ਚੋਂ ਜਿਹੜੀ ਨੌਕਰੀਆਂ ਬਹੁ ਗਿਣਤੀ ਜਿਹੜੀ ਸੀ ਹਰਿਆਣਾ ਰਾਜਸਥਾਨ ਲੈ ਗਿਆ ਪਹਿਲਾਂ ਬਿਜਲੀ ਬੋਰਡ ਦੀ ਪੀਐਸਪੀਸੀਲ ਦੀਆਂ ਹੋਈਆਂ ਉਸ ਤੋਂ ਪਹਿਲਾਂ ਹੋਰ ਡਿਪਾਰਟਮੈਂਟਸ ਦੀਆਂ ਹੋਈਆਂ ਤੇ ਬੜੇ ਸ਼ਰਬ ਉਹ ਲੋਕਾਂ ਨੇ ਇਹਦੀ ਵੀਥੇਰ ਦੀ ਪੁਰਾਣੀ ਵੀਡੀਓ ਸ਼ੇਅਰ ਕੀਤੀ ਜਿੱਚ ਕਹਿੰਦਾ ਸੀ ਅਸੀਂ ਪੰਜਾਬ ਦੇ ਬਾਹਰ ਦੇਆਂ ਨੂੰ ਪੰਜਾਬ ਦੇ ਵਿੱਚ ਨੌਕਰੀਆਂ ਨਹੀਂ ਲੈਣ ਦੇਵਾਂਗੇ ਔਰ ਇਹਦਾ ਪ੍ਰਬੰਧ ਕਰਾਂਗੇ ਤੇ ਹੁਣ ਪ੍ਰਬੰਧ ਹੋ ਗਿਆ ਮਿਨਿਸਟਰ ਬਣ ਕੇ ਤੁਹਾਨੂੰ ਕਹਿੰਦਾ ਜੀ ਅਨਪੜ ਲੋਕ ਕਹਿੰਦੇ ਨੇ ਮਤਲਬ ਮੈਨੂੰ ਵੀ ਅਨਪੜ ਗਿਣ ਰਿਹਾ ਹੈ ਕਿ ਅਨਪੜ ਲੋਕ ਕਹਿੰਦੇ ਨੇ ਕਿ ਪੰਜਾਬ ਚ ਨੌਕਰੀਆਂ ਕਿੱਦਾਂ ਬਾਹਰਿਆਂ ਨੂੰ ਰੁਕਿਆ ਜਾ ਸਕਦੀ ਹੈ 100% ਰੁਕਿਆ ਜਾ ਸਕਦੀ ਹੈ ਇਹ ਇਹ ਝੂਠ ਬੋਲਣਾ ਮੀਥ ਲਓ ਦਿਓ ਸਾਨੂੰ ਆ ਬਿਲ ਪਾਸ ਕਰੋ ਤੇ ਆਪਣੇ ਆਪ ਜਦੋਂ ਬੰਦਾ ਪੰਜਾਬ ਦਾ ਵਸਿੰਦਾ ਹੀ ਨਹੀਂ ਬਣ ਸਕਦਾ ਜ਼ਮੀਨ ਨਹੀਂ ਖਰੀਦ ਸਕਦਾ ਵੋਟਰ ਨਹੀਂ ਬਣ ਸਕਦਾ ਤੇ ਫਿਰ ਨੌਕਰੀ ਕਿੱਥੋਂ ਲੈ ਲੂਗਾ ਪੰਜਾਬ ਦੀ ਔਰ ਐਡਵਰਟਾਈਜ਼ਮੈਂਟ ਵਿੱਚ ਵਾਈ ਡੋਨਟ ਯੂ ਇਨਸਰਟ ਦੈਟ ਕੰਡੀਸ਼ਨ ਕਿ ਉਹ ਪੰਜਾਬ ਦਾ ਬੋਨਫਾਈਡ ਰੈਜ਼ੀਡੈਂਟ ਹੋਣਾ ਚਾਹੀਦਾ 12ਵੀਂ ਪਾਸ ਜਾਂ ਗ੍ਰੈਜੂਏਟ ਜਾਂ 10ਵੀਂ ਪਾਸ ਪੰਜਾਬ ਦੀ ਸਕੂਲ এডੂਕੇਸ਼ਨ ਦਾ ਬੋਰਡ ਦਾ ਸਰਟੀਫਿਕੇਟ ਪਹਿਲਾਂ ਪੇਸ਼ ਕਰੋ ਕਹਿੰਦੇ ਨੇ 6 ਮਹੀਨੇ ਬਾਅਦ ਤੁਸੀਂ ਸਰਟੀਫਿਕੇਟ ਲੈ ਲਓ ਆਪੇ ਸਭ ਕੁਝ ਰੁਖਸਾਦਾ ਲੇਕਿਨ ਇਹਨਾ ਨਹੀਂ ਉਸ ਬੈਲ ਨੂੰ ਵੀ ਪਾਸ ਨਹੀਂ ਹੁੰਦਾ ਕਿਉਂਕਿ ਇਹਨਾਂ ਨੂੰ ਕੰਟਰੋਲ ਕਰ ਰਹੇ ਨੇ 12 ਚੱਕਾ ਵਗੈਰਾ ਕੈਂਡੀਡੇਟਸ ਨੇ ਇਹ ਉਹਨਾਂ ਨੂੰ ਕੰਟਰੋਲ ਕਰ ਰਹੇ ਨੇ ਨਹੀਂ ਕਰ ਸਕੇ ਦੂਜਾ ਹੈਗਾ ਮੇਰਾ ਇਸ਼ੂ ਕਿ ਪੰਜਾਬ ਦਾ ਪਾਕਿਸਤਾਨ ਨਾਲ ਵਪਾਰ ਦਾ ਬਾਰਡਰ ਸੈਂਟਰਲ ਏਸ਼ੀਆ ਤੱਕ ਖੁੱਲਣਾ ਚਾਹੀਦਾ ਜਿਹੜਾ ਪ੍ਰਾਣਾ ਸਿਲਕ ਰੂਟ ਸੀਗਾ ਜਿਹੜਾ ਪੰਜਾਬ ਪਾਕਿਸਤਾਨ ਤੋਂ ਬਿਯੋਂਡ ਬਹੁਤ ਵੱਡਾ ਰਕਬਾ afghanistan iran mongolia uzbekistan turkmenistan rous ਤੱਕ ਜਿੱਤੇ ਸਾਰਾ ਸਾਡੀ ਜਿਹੜੀਆਂ ਫਸਲਾਂ ਕਣਕ ਝੋਨਾ ਔਰ ਗੰਨਾ ਆਲੂ ਸਬਜ਼ੀਆਂ ਫਲ ਫਰੂਟ ਐਡੀ ਫਟੀ ਮਾਰਕਟ ਆ ਕਿ ਸਾਨੂੰ ਐਮਐਸਪੀ ਮੰਗਣ ਦੀ ਲੋੜ ਨਹੀਂ ਸਿੱਪੈਣੀ ਉਹਨਾਂ ਦੇ ਉੱਤੇ ਸਾਨੂੰ ਐਨਾ ਵੱਡਾ ਅੰਦੋਲਨ ਖੱਪਣ ਦੀ ਲੋੜ ਨਹੀਂ ਸਿੱਪੈਣੀ ਕੋਈ ਭਗਵੰਤ ਕਿੰਦਾ ਪਾਕਿਸਤਾਨ ਨਾਲ ਬਾਰਡਰ ਨਹੀਂ ਖੋਲਣਾ ਚਾਹੀਦਾ ਇਹ ਇੱਕ ਇਹਦੀ ਲਾਈਨ ਟੂ ਕਰ ਰਿਹਾ ਬੀਜੇਪੀ ਵੀ ਐਮਐਸਏ ਵੀ ਬੀਜੇਪੀ ਦੀ ਲਾਈਨ ਜਿਹੜਾ ਗੈਰ ਪੰਜਾਬੀਆਂ ਦਾ ਇੱਥੇ ਪੰਜਾਬ ਵਿੱਚ ਆਉਣ ਦਾ ਰੋਕਣਾ ਉਹ ਵੀ ਬੀਜੇਪੀ ਦੀ ਲਾਈਨ ਕਿਉਂਕਿ ਜੇ ਜੇ ਇਸ speed ਨਾਲ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਅਗਰ ਇਹ ਕਾਨੂੰਨ ਨਾ ਲਿਆਂਦਾ ਗਿਆ ਉਹ ਦਿਨ ਦੂਰ ਨਹੀਂਗਾ ਜਿਸ ਦਿਨ ਤੁਹਾਨੂੰ ਆ ਪੱਗ ਤੇ ਪੰਜਾਬੀ ਜ਼ੁਬਾਨ ਤੇ ਪੰਜਾਬ ਦੇ ਲੋਕ ਪੰਜਾਬ ਦੇ ਵਿੱਚ ਘੱਟ ਦਿਸਣਗੇ ਕਿਉਂਕਿ ਪਿਛਲੇ ਕੁਝ ਸਾਲਾਂ ਕੁਝ ਦਹਾਕਿਆਂ ਵਿੱਚ 70-75 ਲੱਖ ਪੰਜਾਬੀ ਵਿਦੇਸ਼ਾਂ ਵਿੱਚ ਜਾ ਚੁੱਕਾ 3 ਕਰੋੜ ਆਬਾਦੀ ਦੇ ਵਿੱਚੋਂ ਔਰ ਉਦੀ ਜਗ੍ਹਾ ਦੇ ਉੱਤੇ ਤੁਸੀਂ ਦੇਖ ਰਹੇ ਹੋ ਮੈਨੂੰ ਕਹਿਣ ਦੇ ਲੋੜ ਨਹੀਂ ਕਿ ਹਰ ਪਿੰਡ ਦੇ ਵਿੱਚ ਕਿਸ ਤਰ੍ਹਾਂ ਮੈਂ ਕਿਸੇ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂਗਾ ਜੇ ਹਿਮਾਚਲ ਲਾਅ ਬਣਾ ਸਕਦਾ ਜੇ ਗੁਜਰਾਤ ਲਾਅ ਬਣਾ ਸਕਦਾ ਜੇ ਰਾਜਸਥਾਨ ਲਾਅ ਬਣਾ ਸਕਦਾ ਤੇ ਹੁਣ ਤਾਜ਼ਾ ਉੱਤਰਾਖੰਡ ਬਣਾ ਸਕਦਾ ਤੇ ਪੰਜਾਬ ਨੂੰ ਕਿ ਆਪਾਂ ਕਿਦਾਂ ਕਹਿ ਸਕਦੇ ਕਿ ਤੁਸੀਂ ਜੀ ਬਾਦਿਆਂ ਨੂੰ ਨਾ ਰੋਕੋ ਜੀ ਅਖੇ ਜੀ ਕੈਨੇਡਾ ਵੀ ਸਾਡੇ ਲੋਕ ਜਾਂਦੇ ਕੈਨੇਡਾ ਦੇ ओरिजिनल ਪੋਪੂਲੇਸ਼ਨ ਨਹੀਂ ਸ਼ਿਫਟ ਹੋਜੀ ਉੱਥੇ ਹੀ ਆ ਉਹਨਾਂ ਨੂੰ ਵਰਕ ਫੋਰਸ ਚਾਹੀਦੀ ਸੀ ਉਹਨਾਂ ਨੇ ਬਾਹਰੋਂ ਲੈਂਦੇ ਚਾਈਨਾ ਤੋਂ ਇੰਡੀਆ ਤੋਂ ਪਾਕਿਸਤਾਨ ਤੋਂ ਏਸ਼ੀਅਨ ਕੰਟਰੀਜ਼ ਤੋਂ ਬੰਗਲਾ ਸਾਡੀ origignal population shift ਹੋ ਰਹੀ ਹੈ try to understand that ਇਹ ਸਾਰੇ ਮੁੱਦੇ ਜਿਹੜੇ ਵਿਧਾਨ ਸਭਾ ਚ ਨਹੀਂ ਚਿਕਨ ਦਿੱਤੇ ਇਹ ਲੋਕ ਸਭਾ ਦੇ ਕਚਹਿਰੀ ਵਿੱਚ ਚੱਕਾਂਗੇ ਲੇਕਿਨ ਅਖੀਰ ਤੇ ਅੰਤ ਚ ਮੈਂ ਕਹਿਣਾ ਚਾਹੁੰਦਾ ਵੋਲੰਟੀਅਰ ਹੋ ਕੇ ਆਪਣੇ ਲੀਡਰਸ ਨੂੰ ਪੁੱਛੋ ਤਾਂ ਸਹੀ ਇਹ ਤੁਹਾਨੂੰ ਆਪੇ ਕਹਿੰਦਾ ਸੀ ਭਗਵੰਤ ਕੇ ਆਪਣੇ ਲੀਡਰਾਂ ਨੂੰ ਪੁੱਛਿਆ ਕਰੋ ਇਹਨਾਂ ਨੂੰ ਘੇਰੋ ਇਹਨਾਂ ਨੂੰ ਪੁੱਛੋ ਕਿ ਯਾਰੋ ਇੰਨੀਆਂ तितਲੀਆਂ ਬਾਹਰ ਨਿਕਿਆ ਉਹ ਯਾਰੋ ਇੰਨੇ ਕਲਾਕਾਰ ਉਹ ਯਾਰੋ ਯਾਰ ਉਹੀ ਮੰਤਰੀ ਉਹੀ ਐਮ ਐਲ اے ਉਹੀ ਲੋਕ ਸਭਾ ਦੇ ਕੈਂਡੀਡੇਟ ਹੋ ਕੋਈ ਬੰਦਾ ਨਹੀਂ ਤੁਹਾਨੂੰ ਲੱਭਿਆ ਜੇ ਤੁਸੀਂ ਨਹੀਂ ਪੁੱਛੋਗੇ ਤਾਂ ਫਿਰ ਇਹ ਨਜ਼ਰ ਆਊਗਾ ਕਿ ਸਾਰੇ ਅੰਤ ਭਗਤ ਤੇ ਭੇਡਾ ਬਣ ਕੇ ਰਹਿ ਚੁੱਕੇ ਪਰ ਮੈਨੂੰ ਪੂਰਾ ਨਾਸ ਹੈ ਕਿ ਇਹ ਗੱਲ ਅਵਸ਼ ਪੰਜਾਬ ਦੀ ਕਚੇਹਦੀ ਦੇ ਵਿੱਚ ਲੋਕਾਂ ਦੀ ਕਚੇਹਦੀ ਦੇ ਵਿੱਚ ਲੋਕ ਸਭਾ ਚੋਣਾਂ ਵਿੱਚ ਉੱਠਣੀਆਂ ਤਾਂ ਇੰਨੀਆਂ ਗੱਲਾਂ ਮੈਂ ਤੁਹਾਡੇ ਨਾਲ ਚਰਚਾ ਕਰਨਾ ਚਾਹਾਂ ਜੋ ਮੈਂ ਕਿਹਾ ਮੈਂ ਆਪਣੇ ਦਿਨੋਂ ਕਿਹਾ ਵਾ ਹੋ ਸਕਦਾ ਕਿਸ ਨੂੰ ਕੁਝ ਬੁਰਾ ਲੱਗਿਆ ਹੋਵੇ ਲੇਕਿਨ ਮੈਂ ਆਪਣੀ ਗੱਲ ਜੋ ਮੈਨੂੰ ਚੱਚੀ ਜੋ ਮੈਂ ਇਹਨਾਂ ਦੇ ਵਿੱਚ ਕੰਮ ਕਰਕੇ ਦੇਖਿਆ ਜੋ ਇਹਨਾਂ ਦੇ ਡੁਪਲੀਕੇਟ ਡਬਲ ਸਟੈਂਡਰਡਸ ਡਬਲ ਫੈਸਿਟਡ ਕੈਰੈਕਟਰਸ ਨੇ ਦੋਗਲੀ ਨੀਤੀ ਹੈ ਉਹਦਾ ਖੁਲਾਸਾ ਕਰਨਾ ਬਹੁਤ ਸਿਕਾ ਪਹਿਲਾਂ ਤਾਂ ਹੋਰ ਬਹੁਤ ਨੇ ਜੋ ਕੇਜਰੀਵਾਲ ਸਾਹਿਬ ਕਹਿੰਦੇ ਈਡੀ ਔਰ ਸੀਬੀਆਈ ਨੇ ਹਮਕੋ ਵਹਾਂ ਪਰ ਰਗੜ ਦਿਆ ਹੈ ਕੱਟੜ ਇਮਾਨਦਾਰ ਹੈ ਉਹਦੇ ਨਾਲ ਬਾਤ ਤਾਂ ਜ਼ੁਲਮ ਤੋਂ ਸਾਡੇ ਤੇ ਕੀਤਾ ਵਾ ਮੇਰੇ ਤੇ ਐਨਡੀਪੀਐਸ ਤੇ ਪਰਚੇ ਕੀਤੇ ਮੇਰੇ ਪੰਜ ਪਰਚੇ ਕੀਤੇ ਇਸ 2 ਸਾਲ ਦੀ ਸਰਕਾਰ ਨੇ ਜਦੋਂ ਮੇਰੀ ਜ਼ਮਾਨਤ ਹੋਈ ਹਾਈ ਕੋਰਟ ਤੋਂ ਐਨਡੀਪੀਐਸ ਕੇਸ ਵਿੱਚ ਮੇਰੇ ਸੁਭਾਨਪੁਰ ਦਾ ਇੱਕ ਤੜਕੇ 3 ਵਜੇ ਕੇਸ ਹੋਰ ਦਰਜ ਕਰਕੇ ਮੈਨੂੰ ਦੁਬਾਰਾ ਅਰੈਸਟ ਕਰ ਲਿਆ ਉਸੇ ਕੇਸ ਦੇ ਵਿੱਚ ਕੀ ਤੁਸੀਂ ਪੰਜਾਬ ਪੁਲਿਸ ਤੇ ਵਿਜੀਲੈਂਸ ਨੂੰ ਨਹੀਂ ਮਿਸਯੂਜ਼ ਕਰ ਰਹੇ ਲਾਈਕ ਦ ਬੀਜੇਪੀ ਇਸ ਡੂਇੰਗ ਮਿਸਯੂਜ਼ਿੰਗ ਸੀਬੀਆ ਐਂਡ ਈਡੀ ਕੀ ਤੁਸੀਂ ਮੀਡੀਆ ਪੰਜਾਬ ਦਾ ਹਾਈਜੈਕ ਨਹੀਂ ਕੀਤਾ ਤੁਸੀਂ ਕਹਿੰਦੇ ਗੋਦੀ ਮੀਡੀਆ ਹਾਂ ਕੀਤਾ ਉਹਨੇ ਪਰ ਬੰਨੋ ਇਹ ਸਵੀਕਾਰ ਕਰੋ ਕਿ ਅਸੀਂ ਪੁਲਿਸ ਦਾ ਮਿਸਯੂਜ਼ ਕਰ ਰਹੇ ਅਸੀਂ ਮੀਡੀਆ ਵੀ ਹਾਈਜੈਕ ਕੀਤਾ ਉਹ ਮੈਨੂੰ ਕਿੱਥੇ ਆ ਕਰਫਿਊ ਮੇਰਾ ਯੋ ਯਾਰ ਹੁੰਦਾ ਸੀ ਯਾਦਵੰਦਰ ਕਿੱਥੇ ਆ ਯਾਰ ਸਾਡੇ ਹੋਰ ਇੰਦਾ ਤਿੰਨ ਚਾਰ ਨੁਕਤੇ ਨਾਮ ਲਿਆ ਤੇ ਗੁਰਾ ਮਰਵਾਉਣ ਕਾ ਯਾਦਵੰਦਰ ਤਾਂ ਮੈਨੂੰ ਬੜੀ ਹੈਰਾਨੀ ਹੁੰਦੀ ਲੱਭਾਈ ਨੂੰ ਮੁੜ ਕੇ ਚਦੀ ਤੁਸੀਂ ਮੇਰੀ ਕਦੀ ਇੰਟਰਵਿਊ ਦੇਖੀ ਕਿਸੇ ਮੇਨਸਟ੍ਰੀਮ ਚੈਨਲ ਤੇ ਕਦੇ ਮੇਨਸਟ੍ਰੀਮ ਵੱਡੀਆਂ ਅਖਬਾਰਾਂ ਦੇ ਵਿੱਚ ਮੇਰੀ ਕੋਈ ਇੰਟਰਵਿਊ ਦੇਖੀ ਨੇਵਰ ਬਿਕੋਜ਼ ਇਹਨਾਂ ਨੇ ਉਹ ਸਾਰੇ ਮੀਡੀਆ ਨੂੰ ਵੀ ਬੀਜੇਪੀ ਦੀ ਤਰ੍ਹਾਂ ਤੇ ਹਾਈਜੈਕ ਕੀਤਾ ਪੱਤਰੀਆਂ ਹਾਏ ਹੋਏ ਰੱਬਾ ਭਗਵੰਤ ਸਿਆ ਮੇਰਾ ਯਾਰ ਤਿਤਲੀਆਂ ਵਰਗਾ ਕਦੀ ਇਸ ਫੁੱਲ ਤੇ ਕਦੀ ਇਸ ਫੁੱਲ ਤੇ ਕਦੀ ਇਸ ਫੁੱਲ ਤੇ ਲੈ ਦੇ ਜਵਾਬ ਪੰਜਾਬ ਦੇ ਲੋਕਾਂ ਦੇ ਕਿਤੇ ਆ ਜੇ ਮੇਰੇ ਨਾਲ ਜੁੜਨਾਸਤੇ ਤੁਹਾਡਾ ਸਾਰਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ